ਲੱਗੀ ਭੈਣ ਅਤੇ ਭਾਈ ਦੀ, ਨੂੰਹ ਮੇਰੇ ਦਾਦੇ ਦੀ ਤੇ ਨਾਨੇ ਦੀ ਉਹ ਜਾਈ ਵੀ। ਬਾਪੂ ਦੀ ਮੈਂ ਗੱਲ ਨਹੀਂ ਓ ਕਰਨੀ, ਗੱਲ ਕਰਾਂ ਬੇਬੇ ਵਾਲੇ ਪੱਖ ਦੀ। ਪੇਕਿਆਂ ਤੋਂ ਆਈ ਹੋਵੇ ਚੀਜ਼ ਜੇ ਚਵਾਨੀ ਵਾਲੀ, ਲੱਖਾਂ ਦੀ ਬਣਾ ਕੇ ਉਹਨੂੰ ਦੱਸਦੀ। ਪੇਕਿਆਂ ਤੋਂ ਆਈ ਹੋਵੇ ਚੀਜ਼ ਜੇ ਚਵਾਨੀ ਵਾਲੀ, ਲੱਖਾਂ ਦੀ ਬਣਾ ਕੇ ਉਹਨੂੰ ਦੱਸਦੀ। ਇੱਕ ਦਿਨ ਯਾਦ ਮੈਨੂੰ ਮਾਮਾ ਮੇਰਾ ਆਇਆ ਸੀ, ਰੱਖੜੀ ਬਣਾ ਕੇ ਨੋਟ ਦਸ ਦਾ ਫੜਾਇਆ ਸੀ। ਹੋ ਇੱਕ ਦਿਨ ਯਾਦ ਮੈਨੂੰ ਮਾਮਾ ਮੇਰਾ ਆਇਆ ਸੀ, ਰੱਖੜੀ ਬਣਾ ਕੇ ਨੋਟ ਦਸ ਦਾ ਫੜਾਇਆ ਸੀ। ਫਿਰ ਆਂਢਣਾ ਗੁਆਂਢਣਾ ਨੂੰ ਦੱਸਦੀ, ਨਾਲੇ ਦਸ ਪਿੱਛੇ ਜ਼ੀਰੋ ਲਾ ਕੇ ਹੱਸਦੀ। ਪੇਕਿਆਂ ਤੋਂ ਆਈ ਹੋਵੇ ਚੀਜ਼ ਜੇ ਚਵਾਨੀ ਵਾਲੀ, ਲੱਖਾਂ ਦੀ ਬਣਾ ਕੇ ਉਹਨੂੰ ਦੱਸਦੀ। ਪੇਕਿਆਂ ਤੋਂ ਆਈ ਹੋਵੇ ਚੀਜ਼ ਜੇ ਚਵਾਨੀ ਵਾਲੀ, ਲੱਖਾਂ ਦੀ ਬਣਾ ਕੇ ਉਹਨੂੰ ਦੱਸਦੀ। ਆਹ ਕੰਮ ਭਾਈ ਕਰੂ, ਆਹ ਕੰਮ ਬਾਈ ਕਰੂ, ਬਾਈ ਜਿਵੇਂ ਡੀਸੀ ਹੋਵੇ ਲੱਗਿਆ। ਪਰ ਮੈਨੂੰ ਇਹ ਵੀ ਪਤਾ ਜਿੰਨੇ ਜੋਗਾ ਉਹ ਹੈਗਾ ਵੇ ਇੱਕ ਬੋਲੀ ਉੱਤੇ ਭੱਜਿਆ। ਆਹ ਕੰਮ ਭਾਈ ਕਰੂ, ਆਹ ਕੰਮ ਬਾਈ ਕਰੂ, ਬਾਈ ਜਿਵੇਂ ਡੀਸੀ ਹੋਵੇ ਲੱਗਿਆ। ਪਰ ਮੈਨੂੰ ਇਹ ਵੀ ਪਤਾ ਜਿੰਨੇ ਜੋਗਾ ਉਹ ਹੈਗਾ ਵੇ ਇੱਕ ਬੋਲੀ ਉੱਤੇ ਭੱਜਿਆ। ਸਹੁਰੇ ਘਰ ਸੌਖੀ ਹੋਵੇ ਜਿੰਨੀ ਵੀ, ਪਹਿਲਾਂ ਵੀਰਿਆਂ ਦੀ ਟੌਰ ਉੱਚੀ ਰੱਖਦੀ। ਪੇਕਿਆਂ ਤੋਂ ਆਈ ਹੋਵੇ ਚੀਜ਼ ਜੇ ਚਵਾਨੀ ਵਾਲੀ, ਲੱਖਾਂ ਦੀ ਬਣਾ ਕੇ ਉਹਨੂੰ ਦੱਸਦੀ। ਪੇਕਿਆਂ ਤੋਂ ਆਈ ਹੋਵੇ ਚੀਜ਼ ਜੇ ਚਵਾਨੀ ਵਾਲੀ, ਲੱਖਾਂ ਦੀ ਬਣਾ ਕੇ ਉਹਨੂੰ ਦੱਸਦੀ। ਭਾਈ ਭਰਜਾਈਆਂ ਦੀ ਉਹ ਸਦਾ ਸੁੱਖ ਮੰਗਦੀ ਏ, ਭੈਣ ਭਾਵੇਂ ਵਸੇ ਲੱਖਾਂ ਦੂਰ ਜੀ। ਰੱਖੜੀ ਦੇ ਵੇਲੇ ਉਹਨੂੰ ਸਭ ਮਾਫ ਕਰ ਦੇਵੇ, ਹੋਵੇ ਚਾਹੇ ਜਿੱਡਾ ਵੀ ਕਸੂਰ ਜੀ। ਭਾਈ ਭਰਜਾਈਆਂ ਦੀ ਉਹ ਸਦਾ ਸੁੱਖ ਮੰਗਦੀ ਏ, ਭੈਣ ਭਾਵੇਂ ਵਸੇ ਲੱਖਾਂ ਦੂਰ ਜੀ। ਰੱਖੜੀ ਦੇ ਵੇਲੇ ਉਹਨੂੰ ਸਭ ਮਾਫ ਕਰ ਦੇਵੇ, ਹੋਵੇ ਚਾਹੇ ਜਿੱਡਾ ਵੀ ਕਸੂਰ ਜੀ। ਚਾਹੇ ਪੋਤੇ ਪੜ ਪੋਤੀਆਂ 'ਚ ਖੇਡਦੀ, ਚਾਹੇ ਪੋਤੇ ਪੜ ਪੋਤੀਆਂ 'ਚ ਖੇਡਦੀ, ਸੌਣ ਮਹੀਨੇ ਬੂਹੇ ਵੱਲ ਤੱਕਦੀ। ਪੇਕਿਆਂ ਤੋਂ ਆਈ ਹੋਵੇ ਚੀਜ਼ ਜੇ ਚਵਾਨੀ ਵਾਲੀ, ਲੱਖਾਂ ਦੀ ਬਣਾ ਕੇ ਉਹਨੂੰ ਦੱਸਦੀ। ਪੇਕਿਆਂ ਤੋਂ ਆਈ ਹੋਵੇ ਚੀਜ਼ ਜੇ ਚਵਾਨੀ ਵਾਲੀ, ਲੱਖਾਂ ਦੀ ਬਣਾ ਕੇ ਉਹਨੂੰ ਦੱਸਦੀ। ਪੇਕਿਆਂ ਤੋਂ ਆਈ ਹੋਵੇ ਚੀਜ਼ ਜੇ ਚਵਾਨੀ ਵਾਲੀ, ਲੱਖਾਂ ਦੀ ਬਣਾ ਕੇ ਉਹਨੂੰ ਦੱਸਦੀ। ਧੰਨਵਾਦ।